ਹੈਲੋ ਜੀ, ਹੈਲੋ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਹੁਤ ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਰਾਤ ਡਿਊਟੀ ਤੇ ਆ ਕੇ ਸੁੱਤੇ ਸੀ ਤੇ ਹੁਣ ਆਪਾਂ ਨੈਕਸਟ ਮਾਰਨਿੰਗ ਰੈਡੀ ਹਾਂ। ਤੇ ਹੁਣ ਪਹਿਲਾਂ ਆਪਾਂ ਕਰਾਂਗੇ ਫਿੰਗਰ ਜਾ ਕੇ ਜੀ। ਫਿੰਗਰ ਕਰਨ ਤੋਂ ਬਾਅਦ ਤੇ ਫਿਰ ਆਪਾਂ ਗੱਡੀ ਲੋਡ ਕਰਾਂਗੇ। ਗੱਡੀ ਲੋਡ ਕਰਕੇ ਫਿਰ ਆਪਾਂ ਖਾਲੀ ਕਰਨ ਲਈ ਜਾਵਾਂਗੇ। ਚਲੋ ਚੱਲਦੇ ਹਾਂ, ਪਹਿਲਾਂ ਫਿੰਗਰ ਕਰਨ ਆ ਚਲੀਏ। ਫਿੰਗਰ ਹੋ ਚੁੱਕੇ ਆਪਣੇ ਡਨ, ਤੇ ਫਿੰਗਰ ਡਨ ਕਰਕੇ ਤੇ ਹੁਣ ਆਪਾਂ ਗੱਡੀ ਲੋਡ ਕਰਾਂਗੇ। ਗੱਡੀ ਲੋਡ ਕਰਨ ਦੇ ਲਈ ਪਹਿਲੇ ਆਪਾਂ ਜਾਵਾਂਗੇ, ਲੇਬਰ ਦਾ ਆਦਮੀ ਚੱਕਣਾ ਉੱਥੇ ਤੇ ਉਹਨਾਂ ਨਾਲ ਲੈ ਕੇ ਤੇ ਗੱਡੀ ਲੋਡ ਕਰਾਂਗੇ। ਤੇ ਚਲੋ ਚੱਲਦੇ ਹਾਂ ਉੱਥੋਂ, ਲੇਬਰ ਦਾ ਆਦਮੀ ਚੱਕਣਾ ਲੇਬਰ ਵਾਲਾ, ਤੇ ਉਹਨਾਂ ਨਾਲ ਲੈ ਕੇ ਫਿਰ ਜਾਵਾਂਗੇ ਗੱਡੀ ਲੋਡ ਕਰਨ ਦੇ ਲਈ ਆਪਾਂ। ਲੋ ਜੀ, ਇੱਥੋਂ ਆਪਾਂ ਲਿਆ ਲਿਆ ਲੇਬਰ ਦਾ ਬੰਦਾ ਤੇ ਆ ਆ ਰਿਹਾ ਅੰਦਰ ਐਂਟਰ। ਤੇ ਹੁਣ ਆਪਾਂ ਜਾਵਾਂਗੇ ਗੱਡੀ ਲੋਡ ਕਰਨ ਦੇ ਲਈ। ਇਹ ਹੈ ਜੀ ਸਾਡਾ ਪਲਾਂਟ ਜਿੱਥੇ ਆਪਾਂ ਡਿਊਟੀ ਕਰਦੇ ਹਾਂ, ਤੇ ਕੁਵੈਤ ਦੇ ਵਿੱਚ ਪਾਵਰ ਪਲਾਂਟ। ਇਹ ਹੈ ਜੀ ਪਾਵਰ ਪਲਾਂਟ ਤੇ ਇਹ ਹੈ ਜੀ ਪਾਵਰ ਪਲਾਂਟ ਦੀਆਂ ਚਿਮਨੀਆਂ। ਇੱਥੇ ਮਤਲਬ ਜਿੰਨਾ ਵੀ ਇਹਦਾ ਧੂੰਆਂ ਉਹ ਬਾਹਰ ਹੁੰਦਾ, ਠੀਕ ਹੈ ਜੀ। ਤੇ ਇਹ ਸਾਰਾ ਪਲਾਂਟ ਦਾ ਏਰੀਆ ਹੈ, ਠੀਕ ਹੈ ਜੀ। ਇਹ ਬੋਇਲਰ ਸਾਈਡ ਹੈ, ਬੋਇਲਰ ਸਾਈਡ ਇੱਥੇ ਵੀ ਜਿੰਨੇ ਵੀ ਬੋਇਲ ਧੂੰਆਂ ਤੋਂ ਬਾਹਰ ਜਾਊਗਾ ਜੀ, ਠੀਕ ਹੈ ਜੀ। ਤੇ ਬਾਕੀ ਆਹ ਸਾਈਡ ਸਾਈਡ ਦਾ ਇਹਦਾ ਪੂਰਾ ਕਵਰਿੰਗ ਕੀਤਾ ਹੋਇਆ ਏਰੀਆ ਜੀ। ਇਹ ਇੱਦਾਂ ਜੀ ਪਾਵਰ ਪਲਾਂਟ ਵੀ ਆ ਤੇ ਬਿਜਲੀ ਵੀ ਤਿਆਰ ਹੁੰਦੀ ਜੀ ਉਰੇ। ਤੇ ਜਿੰਨਾ ਵੀ ਵਾਟਰ ਸਪਲਾਈ ਦਾ ਕੰਮ ਹੈ, ਪਾਣੀ ਜਿੰਨਾ ਵੀ ਡਿਸਟੀਲੇਸ਼ਨ ਹੈ, ਪਾਣੀ ਕਲੀਨ ਕਰਦੇ, ਫਿਲਟਰ ਪਾਣੀ ਕਲੀਨ ਫਿਲਟਰ ਕਰਕੇ ਤੇ ਪਾਣੀ ਸਪਲਾਈ ਦਾ ਕੰਮ ਵੀ ਕਰਦੇ ਜੀ। ਤੇ ਵਿੱਚ ਇਹਦੇ ਗੈਸ ਪਲਾਂਟ ਵੀ ਹੈਗੇ ਜੀ। ਤੇ ਆਹ ਹੈਗਾ ਜਿਹੜਾ ਇਹ ਹੈਗਾ ਜੀ ਮਤਲਬ ਸੀਮੈਂਟ ਵਾਲਾ ਏਰੀਆ ਜੀ। ਹਾਂਜੀ, ਇੱਥੇ ਆਪਣਾ ਸੀਮੈਂਟ ਵੀ ਵਿੱਚ ਕਰਦੇ ਆ ਰੈਡੀ। ਹਾਂਜੀ, ਇਹ ਹੈਗਾ ਜੀ ਸੀਮੈਂਟ ਵਾਲਾ ਏਰੀਆ ਜੀ। ਤੇ ਆ ਸਾਰਾ ਹੀ ਅੰਦਰ ਮਤਲਬ ਗੈਸ ਪਲਾਂਟ ਵੀ ਹੈ ਤੇ ਵਾਟਰ ਡਿਸਟੀਲੇਸ਼ਨ ਵੀ ਹੈਗਾ, ਪਾਵਰ ਪਲਾਂਟ ਵੀ ਹੈ ਵਿੱਚ, ਇਹ ਸਾਰਾ ਕੁਝ ਮਿਕਸ। ਠੀਕ ਹੈ ਜੀ। ਆਹ ਜਿਹੜਾ ਸਾਹਮਣੇ ਚਿਮਨੀ ਹੈ ਜੀ, ਇਹ ਹੈਗਾ ਗੈਸ ਪਲਾਂਟ। ਠੀਕ ਹੈ ਜੀ, ਇਹ ਗੈਸ ਵਾਲਾ ਹੈ। ਤੇ ਲੋ ਜੀ, ਆਪਾਂ ਆ ਚੁੱਕੇ ਹਾਂ ਗੱਡੀ ਖਾਲੀ ਕਰਨ ਦੇ ਲਈ ਤੇ ਆਹ ਲਾਤੀ ਅਨਲੋਡਿੰਗ ਹੋਣ ਦੇ ਲਈ ਗੱਡੀ। ਤੇ ਇਹ ਹੈ ਜੀ ਬੀਜੀ ਹੋਈ ਫਸਲ, ਇਹ ਲਾਇਆ ਮੇਰੇ ਖਿਆਲ ਤੇ ਮੱਕਾ ਲਾਇਆ, ਮੱਕਾ ਚਰੀ ਬੀਜੀ ਹੋਈ ਹੈ। ਹਾਂਜੀ, ਇਹ ਤੇ ਇੱਧਰ ਵੀ ਆਈ ਲਾਇਆ ਹੋਇਆ ਤੇ ਆ ਵਿੱਚ ਆ ਲੱਗੇ ਹੋਏ ਖਜੂਰਾਂ ਦੇ ਬੂਟੇ, ਆ ਦੇਖੋ ਇਹ ਖਜੂਰਾਂ ਦੇ ਬੂਟੇ ਜੀ। ਤੇ ਉਹ ਸਾਹਮਣੇ ਜਿਹੜਾ ਬ੍ਰਿਜ ਦਿਖਦਾ ਜੀ, ਉਹ ਹੈਗਾ ਜੀ ਜਿਹੜਾ ਨੈਸ਼ਨਲ ਹਾਈਵੇ ਹੈ। ਇਹ ਚਲਾ ਗਿਆ ਸਾਊਦੀ, ਉੱਧਰ ਚਲਾ ਗਿਆ ਕੁਵੈਤ ਸਿਟੀ। ਇਹ ਆ ਚਾਲੀ ਨੰਬਰ ਰੋਡ ਹੈ ਜੀ, ਨੈਸ਼ਨਲ ਹਾਈਵੇ। ਤੇ ਇਹ ਹੈਗਾ ਜੀ ਕੁਵੈਤੀ, ਕਿਸੇ ਕੁਵੈਤੀ ਦਾ ਫਾਰਮ ਹਾਊਸ ਹੈ, ਯਾਨੀ ਫਾਰਮ ਹਾਊਸ ਹੈ। ਇੱਥੇ ਗੱਡੀ ਅਨਲੋਡ ਕਰਦੇ ਆ ਜੀ। ਹੁਣ ਆਪਾਂ ਕਰਦੇ ਹਾਂ ਵੇਟ, ਜਦ ਤੱਕ ਗੱਡੀ ਖਾਲੀ ਹੁੰਦੀ ਹੈ ਤੇ ਜਦ ਤੱਕ ਆਪਾਂ ਕਰਦੇ ਹਾਂ ਵੇਟ। ਉਹੀ ਮਤਲਬ ਵੀਹ ਕੁ ਮਿੰਟ, ਪੰਦਰਾਂ ਵੀਹ ਮਿੰਟ 'ਚ ਗੱਡੀ ਸਾਰੀ ਅਨਲੋਡਿੰਗ ਹੋ ਜੂਗੀ ਤੇ ਜਦ ਤੱਕ ਵੇਟ ਕਰਦੇ ਹਾਂ ਜੀ। ਪੰਦਰਾਂ ਵੀਹ ਮਿੰਟ ਜਦ ਤੱਕ ਵੇਟ ਕਰਕੇ ਗੱਡੀ ਖਾਲੀ ਹੋ ਜੂਗੀ ਤੇ ਉਹ ਤੋਂ ਬਾਅਦ ਆਪਾਂ ਖਾਲੀ ਕਰਕੇ ਤੇ ਆਪਣੀ ਗੱਡੀ 'ਚ ਡੀਜ਼ਲ ਵੀ ਥੋੜ੍ਹਾ ਘੱਟ ਹੈ ਤੇ ਡੀਜ਼ਲ ਭਰਵਾਉਣ ਜਾਵਾਂਗੇ ਪੰਪ 'ਤੇ ਤੇ ਡੀਜ਼ਲ ਭਰਵਾ ਕੇ ਤੇ ਫਿਰ ਉਹ ਤੋਂ ਬਾਅਦ ਦੇਖਦੇ ਹਾਂ ਅੱਗੇ ਦਾ ਪਲਾਨ ਕੀ ਹੈ। ਗੱਡੀ ਜਿਹਦਾ ਕੰਮ ਹੋਇਆ ਤੇ ਹੁਣ ਕਰ ਦਾਂਗੇ, ਨਹੀਂ ਤਾਂ ਫਿਰ ਰਾਤ ਨੂੰ ਆਪਾਂ ਰਾਤ ਨੂੰ ਗੱਡੀ ਲੋਡ ਕਰਾਂਗੇ। ਰੋਟੀ ਆਪਾਂ ਹੋਟਲ ਤੋਂ ਲਗਵਾਈ ਹੈ ਜੀ ਫਿਕਸ, ਮਤਲਬ ਮਹੀਨਾ ਕੀਤਾ ਵਾ, ਮਹੀਨੇ ਦਾ ਹਿਸਾਬ ਹੈ। ਰੋਟੀ ਆਪਾਂ ਹੋਟਲ ਤੋਂ ਫਿਕਸ ਲਗਵਾਈ ਅਤੇ ਉਹ 'ਚ ਆਪਣਾ ਮਹੀਨੇ ਬਾਅਦ ਪੈਸੇ ਦੇਣੇ ਹੁੰਦੇ ਅਤੇ ਇੱਕ ਟਾਈਮ ਹੀ ਲਵਾਈ ਵੈਸੇ, ਇੱਕ ਟਾਈਮ ਲਈ ਆਪਾਂ ਹੋਟਲ ਤੋਂ ਰੋਟੀ ਲਗਵਾਈ ਹੈ ਅਤੇ ਬਾਕੀ ਇੱਕ ਟਾਈਮ ਆਪਾਂ ਹੋਟਲ 'ਤੇ ਵੈਸੇ ਹੀ ਖਾ ਲੈਂਦੇ ਹਾਂ ਕੈਸ਼। ਅਤੇ ਹਾਂਜੀ, ਬਾਕੀ ਸਵੇਰ ਨੂੰ ਖਾ ਹੀ ਨਹੀਂ ਹੁੰਦੀ, ਸਵੇਰ ਨੂੰ ਟਾਈਮ ਹੀ ਨਹੀਂ ਲੱਗਦਾ, ਲੇਟ ਉੱਠਿਆ ਜਾਂਦਾ ਜੀ। ਹਾਂਜੀ, ਡਿਊਟੀ ਕਰਕੇ। ਅਤੇ ਬਾਕੀ ਇਹ ਹੈ ਕਿ ਸਹੀ ਹੈ। ਬਾਕੀ ਦੇਖਦੇ ਹਾਂ, ਚੈੱਕ ਕਰਦੇ ਹਾਂ ਥੋੜ੍ਹੀ ਦੇਰ ਤੱਕ ਕੀ ਅੱਜ ਭੇਜੀ ਸਬਜ਼ੀ, ਕੀ ਸਬਜ਼ੀ ਹੈ, ਚੈੱਕ ਕਰਕੇ ਫਿਰ ਪਤਾ ਲੱਗਣਾ ਜੀ।
ਲਓ ਜੀ, ਆਪਾਂ ਇਹ ਹੈ ਇੰਡਸਟਰੀਅਲ ਏਰੀਆ, ਮੇਨ ਅਬਦੁੱਲਾ ਦਾ ਇੰਡਸਟਰੀਅਲ ਏਰੀਆ। ਤੇ ਹੁਣ ਆਪਾਂ ਜਾ ਰਹੇ ਹਾਂ ਜੀ ਗੱਡੀ 'ਚ ਡੀਜ਼ਲ ਪਵਾਉਣ ਲਈ ਪੰਪ 'ਤੇ। ਤੇ ਇੱਧਰੋਂ ਆਪਾਂ ਯੂ ਟਰਨ ਮਾਰ ਕੇ, ਕਿਉਂਕਿ ਜੇ ਆਪਾਂ ਉੱਧਰੋਂ ਆਉਂਦੇ ਤੇ ਕਾਫੀ ਅੱਗੇ ਤੋਂ ਘੁੰਮ ਕੇ ਆਉਣਾ ਪੈਂਦਾ। ਤੇ ਆਹ ਆਪਾਂ ਅੰਦਰੋਂ ਜਾਵਾਂਗੇ, ਅੰਦਰੋਂ ਜਾ ਕੇ ਤੇ ਯੂ ਟਰਨ ਮਾਰ ਕੇ ਨਾਲ ਹੀ ਹਾਈਵੇ ਨੂੰ ਚੜ੍ਹ ਕੇ ਤੇ ਨਾਲੇ ਉਹਦੇ ਹਾਈਵੇ 'ਤੇ ਚੜ੍ਹਦੇ ਸਾਰ ਹੀ ਨਾਲ ਹੀ ਪੰਪ ਹੈ, ਪੈਟਰੋਲ ਪੰਪ, ਉੱਥੇ ਤੇਲ ਪਵਾ ਲਵਾਂਗੇ। ਤੇ ਇਹ ਜੀ ਪੂਰਾ ਮੇਨ ਅਬਦੁੱਲਾ, ਇਹਦਾ ਜਗ੍ਹਾ ਦਾ ਨਾਮ ਮੇਨ ਅਬਦੁੱਲਾ ਹੈ ਤੇ ਇਹ ਹੈਗਾ ਮੇਨ ਅਬਦੁੱਲਾ ਦਾ ਇੰਡਸਟਰੀਅਲ ਏਰੀਆ। ਠੀਕ ਹੈ ਜੀ। ਇੱਥੇ ਵੀ ਹੈਗੀਆਂ ਵੱਡੀਆਂ ਵੱਡੀਆਂ ਕੰਪਨੀਆਂ। ਜੀ ਆਪਾਂ ਆ ਚੁੱਕੇ ਹਾਂ ਪੰਪ 'ਤੇ ਡੀਜ਼ਲ ਡਲਵਾਉਣ ਦੇ ਲਈ। ਇਹ ਹੈ ਜੀ ਪੰਪ। ਇਹਦੇ ਵਿੱਚ ਸਾਰਾ ਟਰੋਲੀ ਵਗੈਰਾ ਸਾਰਾ ਸਿਸਟਮ ਹੈਗਾ। ਉਹ ਹੈਗਾ ਜੀ ਸਾਹਮਣੇ ਮੈਕਡੋਨਲਡ, ਇੱਕ ਤਾਂ ਜ਼ੂਮ ਫੜ ਜਾਂਦੀ ਸੀ। ਮੈਕਡੋਨਲਡ, ਸਟਾਰਬਕਸ, ਸਾਰਾ ਕੁਝ ਮਤਲਬ ਵਿੱਚ ਇਹਦੇ ਆ। ਨਾਲ ਮਸਜਿਦ ਵੀ ਹੈਗੀ ਜੀ, ਮਤਲਬ ਜੋ ਵੀ ਮੁਸਲਿਮ ਵਗੈਰਾ ਉਹ ਇੱਥੇ ਨਮਾਜ਼ ਕਰ ਸਕਦੇ ਆ। ਨਾਲੇ ਮਸਜਿਦ ਵੀ ਹੈਗੀ ਹੈ ਜੀ। ਲਓ ਜੀ, ਇਹ ਹੈ ਜੀ ਫੁਲਕੇ ਰੋਟੀ ਘਰਾਂ ਵਾਲੀ ਬਿਲਕੁਲ। ਤੇ ਇਹ ਹੈ ਜੀ ਦਾਲ, ਇਹ ਮੈਂ ਮੂੰਗੀ ਮਸਰਾਂ ਦੀ ਦਾਲ ਹੈ ਨਾਲ ਤੇ ਫੁਲਕੇ ਹੈ। ਇਹ ਹੈ ਮਤਲਬ ਪਾਰਸਲ ਲਗਵਾਇਆ, ਡੇਲੀ ਵੱਖਰੀ ਵੱਖਰੀ ਵੈਜੀਟੇਬਲ ਸਬਜ਼ੀ ਹੁੰਦੀ। ਮਤਲਬ ਜੇ ਨੋਨ ਵੈਜ ਖਾਣੇ ਵਾਲੇ ਨੋਨ ਵੈਜ ਵੀ ਖਾ ਸਕਦੇ, ਪਰ ਆਪਾਂ ਤਾਂ ਚਲੋ ਵੈਜੀਟੇਬਲ ਵਾਲੇ ਹਾਂ। ਤੇ ਆਹ ਦਾਲ ਆ ਜੀ ਤੇ ਆਹ ਨਾਲ ਰੋਟੀ ਹੈ। ਠੀਕ ਹੈ ਜੀ। ਤੇ ਆਹ ਬਾਕੀ ਪਾਣੀ ਤਾਂ ਚਲੋ ਇਹ ਮੁੱਲ ਦਾ ਹੀ ਆਉਂਦਾ ਪਾਣੀ ਤਾਂ ਆ, ਮਤਲਬ ਪਾਣੀ ਇੱਥੇ ਸਹੀ ਨਹੀਂ ਹੈ, ਪਾਣੀ ਮੁੱਲ ਦਾ ਹੀ ਹੈ। ਤੇ ਐਕੁਆਫਿਨਾ ਦੀ ਬੋਤਲ ਹੈ, ਇਹ ਇੰਡੀਅਨ ਹੀ ਮੇਰੇ ਖਿਆਲ ਤੇ ਇੰਡੀਆ ਦਾ ਹੀ ਆਉਂਦਾ। ਤੇ ਇਹ ਹੈ ਜੀ ਆਪਣਾ ਖਾਣਾ ਪੀਣਾ ਅੱਜ ਦਾ। ਤੇ ਬਾਕੀ ਰੋਟੀ ਖਾ ਕੇ ਤੇ ਅਗਲੀ ਗੱਲਬਾਤ ਆਪਾਂ ਫੇਰ ਕਰਦੇ ਹਾਂ ਜੀ।
ਇੱਥੇ ਕਿ ਚੱਲੇ ਦਾ ਮਾੜਾ ਜਿਹਾ।
ਹੈਂ?
ਉਹ ਇੱਥੇ ਕਿ ਚੱਲੇ ਦਾ ਮਾੜਾ ਜਿਹਾ। ਚੱਲ ਕੋਈ ਨਹੀਂ, ਐਡਾ ਬੜਾ ਕਿਤੇ ਮੈਂ
ਲੋ ਜੀ, ਆਪਾਂ ਜਾ ਰਹੇ ਹਾਂ ਡਿਊਟੀ ਤੋਂ ਰੂਮ ਨੂੰ ਤੇ ਬਾਕੀ ਸਾਰੀ ਲੇਬਰ ਵੀ ਨਾਲ ਬੈਠੀ ਆ। ਆਪਾਂ ਦੋ ਡਰਾਈਵਰ ਆ, ਬਾਕੀ ਪਿੱਛੇ ਲੇਬਰ ਬੈਠੀ ਪਈ। ਠੀਕ ਹੈ ਜੀ।
ਰਿਚ ਤਾਂ ਮਰੇ ਵੇ ਜਾਂਦੇ ਨਾਲ ਇੱਧਰ। ਆਦੇ ਕੰਬਦਾ ਇਹ ਆਈਫੋਨ ਨਹੀਂ ਕੰਬਦਾ ਇਹਦਾ ਹੈ ਨਾ।
ਹੂੰ, ਮਾੜੀ ਮੋਟੀ ਝਾਲ ਝਾਲ ਜਾਂਦਾ ਵਾ।
ਹਾਂ, ਨਾ ਪੰਮੂ ਨੂੰ ਵੀ ਲੈ ਲਓਗੇ। ਇੱਧਰ ਰੱਖਣਾ ਤੇ ਬਾਹਰ ਰੱਖ ਲਈਏ ਨਾ ਚੱਲ ਲਾ ਰੇ। ਲੋ ਜੀ, ਆਪਾਂ ਆ ਚੁੱਕੇ ਹਾਂ ਸ਼ਹਿਰ ਮਹਾਬੁੱਲਾ ਦੇ ਵਿੱਚ, ਜੋ ਕਿ ਦੇਸ਼ ਕੁਵੈਤ ਦੇ ਵਿੱਚ ਤੇ ਆਪਾਂ ਡਿਊਟੀ ਤੋਂ ਵਾਪਸ ਰੂਮ 'ਤੇ ਜਾ ਰਹੇ ਹਾਂ ਤੇ ਐਂਟਰ ਹੋ ਚੁੱਕੇ ਹਾਂ ਸ਼ਹਿਰ ਦੇ ਅੰਦਰ। ਸ਼ਹਿਰ ਦੇ ਅੰਦਰ ਐਂਟਰ ਹੋ ਚੁੱਕੇ ਹਾਂ ਤੇ ਆਪ ਬਲੋਕ ਥ੍ਰੀ ਦੇ ਵਿੱਚ ਆਪਾਂ ਰਹਿੰਦੇ ਹਾਂ। ਇੱਥੋਂ ਉਹੀ ਦੋ ਚਾਰ ਮਿੰਟ ਦਾ ਹੋਰ ਰਸਤਾ ਆ, ਦੋ ਚਾਰ ਮਿੰਟ ਦਾ ਰਸਤਾ ਹੋਰ ਆ ਤੇ ਇੱਥੇ ਆਪਾਂ ਬੱਸ ਤੋਂ ਐਗਜ਼ਿਟ ਹੋ ਜਾਵਾਂਗੇ ਤੇ ਉੱਥੋਂ ਅੱਧਾ ਕਿਲੋਮੀਟਰ ਤੋਂ ਵੀ ਘੱਟ ਹੀ ਹੈ ਸਫ਼ਰ, ਅੱਧਾ ਕਿਲੋਮੀਟਰ ਤੋਂ ਅੰਦਰ ਅੰਦਰ ਪੈਦਲ ਜਾਵਾਂਗੇ ਤੁਰ ਕੇ ਬਿਲਡਿੰਗ ਦੇ ਲਈ। ਇੱਥੋਂ ਆਪਾਂ ਲੈਫਟ ਹੋ ਗਏ, ਸੌਰੀ ਰਾਈਟ ਰਾਈਟ ਹੋ ਗਏ ਤੇ ਇੱਧਰ ਪਾਰਕਿੰਗ ਆ ਵੱਡੀ ਤੇ ਇੱਥੇ ਆਪਾਂ ਬੱਸ ਤੋਂ ਐਗਜ਼ਿਟ ਕਰਦੇ ਹਾਂ। ਲੋ ਜੀ, ਆਪਾਂ ਉਤਰ ਚੁੱਕੇ ਹਾਂ ਬੱਸ ਤੋਂ ਬਾਹਰ ਤੇ ਬੱਸ ਤੋਂ ਬਾਹਰ ਉਤਰ ਚੁੱਕੇ ਹਾਂ ਤੇ ਹੁਣ ਪੈਦਲ ਜਾਵਾਂਗੇ ਆਪਣਾ ਰੂਮ ਦੇ ਲਈ। ਤੇ ਇੱਧਰ ਹੈਗੀ ਲੁਲੂ ਐਕਸਚੇਂਜ, ਤੇ ਮਤਲਬ ਆਪਾਂ ਜਿੱਦਾਂ ਇੰਡੀਆ ਪੈਸੇ ਟ੍ਰਾਂਸਫਰ ਕਰਨੇ ਤੇ ਇੱਥੋਂ ਕਰ ਸਕਦੇ ਹਾਂ। ਇਹ ਹੈਗੀ ਜੀ ਐਕਸਚੇਂਜ। ਤੇ ਆਹ ਹੈਗੀਆਂ ਜੀ ਕੰਪਨੀਆਂ ਦੀਆਂ ਬਿਲਡਿੰਗਾਂ, ਜਿੱਦਾਂ ਆਹ ਹੈਗੀ ਜੀ ਬੀ ਟੂ ਫਾਈਵ ਫੋਰ, ਇਹ ਬਿਲਡਿੰਗ ਦਾ ਨੰਬਰ ਹੈ ਜੀ।
ਤੇ ਆ ਹੈਗੀਆਂ ਜੀ ਆਪਣਾ ਦੁਕਾਨਾਂ, ਜਿੱਦਾਂ ਆਪਣਾ ਛੋਟੇ ਸਟੋਰ ਹੁੰਦੇ ਨੇ ਉਹ ਆ ਜੀ। ਤੇ ਬਾਕੀ ਕੋਈ ਡਿਊਟੀ ਤੋਂ ਆ ਰਹੇ, ਡਿਊਟੀ ਤੇ ਜਾ ਰਹੇ ਲੋਕ। ਤੇ ਆ ਹੈਗਾ ਜੀ ਆਪਣਾ ਰੈਸਟੋਰੈਂਟ ਸਟਰੀਟ ਸਟਰੀਟ ਫੂਡ ਦੇ ਨਾਂ ਤੇ, ਸਟਰੀਟ ਫੂਡ ਇੰਡੀਅਨ ਰੈਸਟੋਰੈਂਟ ਇਹ ਨਾਂ ਤੇ ਹੈ ਜੀ। ਤੇ ਇੱਥੋਂ ਆਪਾਂ ਜਾ ਰਹੇ ਹਾਂ ਜੀ। ਆ ਹੈਗੀ ਹੈ ਜੀ ਦੁਕਾਨ, ਇਹ ਵੀ ਸਟੋਰ ਹੈ, ਮਤਲਬ ਸ਼ੋਪ। ਕੋਈ ਵੀ ਆਪਾਂ ਜਿੱਦਾਂ ਛੋਟਾ ਮੋਟਾ ਸਮਾਨ, ਸਾਬਣ, ਤੇਲ ਵਗੈਰਾ, ਇੱਥੇ ਹਰ ਚੀਜ਼ ਅਵੇਲੇਬਲ ਹੁੰਦੀ ਹੈ ਜੀ। ਤੇ ਆ ਨਾਲ ਵੱਖਰੀ ਵੱਖਰੀਆਂ ਕੰਪਨੀਆਂ ਦੀਆਂ ਬਿਲਡਿੰਗਾਂ ਏ, ਠੀਕ ਹੈ ਜੀ। ਤੇ ਇੱਕ ਹੋਰ ਆਪਣਾ ਇਹ ਰੈਸਟੋਰੈਂਟ ਆ, ਇਹ ਆ ਗ੍ਰੀਨ ਚਿੱਲੀ ਇੰਡੀਅਨ ਰੈਸਟੋਰੈਂਟ, ਠੀਕ ਹੈ ਜੀ। ਤੇ ਆਪਣਾ ਆ ਸਾਹਮਣੇ ਹੈਗਾ ਜੀ photo studio, photo studio, studio favourite. ਮਤਲਬ ਆਪਾਂ ਇੱਥੋਂ ਜਿੱਦਾਂ ਫੋਟੋਆਂ ਕਢਵਾਉਣੀਆਂ, ਫੋਟੋਆਂ ਕਰਵਾਉਣੀਆਂ ਤੇ ਫੋਟੋ ਸਟੇਟ ਵਗੈਰਾ ਇੱਥੋਂ ਨਿਕਲਵਾ ਸਕਦੇ ਹਾਂ ਜੀ। ਇਹ ਹੈ ਜੀ green chilli restaurant, Indian restaurant ਹੈ ਵੀ। ਸਟਾਈ ਪਲੱਸ, ਤੇ ਆਪਣਾ ਇਹ ਹੈ ਜੀ ਸਟਾਈ ਪਲੱਸ ਨਾਂ ਤੇ ਸਾਡੇ ਬਿਲਡਿੰਗ ਦੇ ਬਿਲਕੁਲ ਨੀਚੇ ਸ਼ੂਜ਼ ਵਗੈਰਾ, ਕੱਪੜੇ ਵਗੈਰਾ ਦੁਕਾਨ ਹੈ ਜੀ ਇਹ ਵੀ ਸ਼ੋਪ। ਤੇ ਇਹਦੇ ਬਿਲਕੁਲ ਇਹਦੇ ਬਿਲਕੁਲ ਨੀਚੇ ਇਹ ਹੈ ਜੀ ਦੁਕਾਨ ਇੱਕ ਹੋਰ, ਏ ਵਨ। ਇਹ ਹੈ ਜੀ ਏ ਵਨ, ਇਹ ਵੀ ਸਟੋਰ ਹੈ ਜੀ। ਇੱਥੋਂ ਆਪਾਂ ਜੋ ਸਾਬਣ, ਤੇਲ ਵਗੈਰਾ, ਹਲਕਾ ਹਲਕਾ ਸਮਾਨ ਲੈ ਸਕਦੇ ਹਾਂ ਜੀ। ਤੇ ਆਹ ਸਾਡੀ ਕੰਪਨੀ ਦੀਆਂ ਗੱਡੀਆਂ ਖੜੀਆਂ ਜੀ। ਇਹ ਹੈ ਜੀ ਸਾਡੀ ਕੰਪਨੀ ਦੀਆਂ ਗੱਡੀਆਂ। ਆਹ ਖੜੀ ਇੱਕ ਵੈਨ ਤੇ ਆਹ ਹੈ ਜੀ ਆਪਣੀ ਬਿਲਡਿੰਗ। ਇਹ ਹੈ ਜੀ ਸਿਕਸ ਫਲੋਰ ਤੱਕ ਹੈ ਤੇ ਸਿਕਸ ਫਲੋਰ ਤੱਕ ਹੈ। ਇਹ ਹੈ ਜੀ ਇਹਦੀ ਗਰਾਊਂਡ ਫਲੋਰ ਤੇ ਇਹ ਸਿਕਸ ਫਲੋਰ ਤੱਕ। ਲੋ ਜੀ, ਆਪਾਂ ਜਾ ਰਹੇ ਹਾਂ ਬੱਸ ਲੈ ਕੇ ਮਹਾਬੁੱਲਾ ਤੋਂ ਦੋਹਾ ਪੋਰਟ। ਦੋਹਾ ਪੋਰਟ ਜਾ ਰਹੇ ਹਾਂ ਲੇਬਰ ਲੈਣ ਦੇ ਲਈ ਬੱਸ ਲੈ ਕੇ। ਤੇ ਆਹ ਖੜੇ ਹਾਂ ਆਪਾਂ ਜਾਮ ਦੇ ਵਿੱਚ, ਜਾਮ ਬਹੁਤ ਲੱਗਿਆ ਪਿਆ ਜੀ। कहा बंदे, तेरी वीडियो बनाऊं मैं, तेरे को ब्लॉग में डालूंगा, तेरे को ब्लॉग में डालूंगा। क्या भाई, ਬੰਗਲਾਦੇਸ਼ ਤੋਂ ਆਏ ਹੋਏ ਕੰਮ ਕਰਨ ਲਈ ਕੁਵੈਤ ਦੇ ਵਿੱਚ ਵਰਕਰ ਤੇ ਡਿਊਟੀ ਕਰਦੇ ਨੇ ਕੁਵੈਤ ਦੇ ਵਿੱਚ ਦੋਹਾ ਪੋਰਟ। ਠੀਕ ਹੈ ਜੀ। ਤੇ ਭਾਜੀ ਬੱਸ ਚਲਾਉਂਦੇ ਨੇ ਤੇ ਇਹ ਲੈ ਕੇ ਜਾਂਦੇ ਨੇ ਇਹਨਾਂ ਨੂੰ ਮਹਾਬੁੱਲਾ ਤੋਂ ਦੋਹਾ ਪੋਰਟ। ਤਿੰਨ ਸ਼ਿਫਟਾਂ ਲਾਉਂਦੇ ਨੇ ਬੱਸ ਦੀਆਂ, ਮਤਲਬ ਇੱਕ ਸਵੇਰੇ ਤੇ ਇੱਕ ਦੁਪਹਿਰੇ ਤੇ ਇੱਕ ਸ਼ਾਮੀ। ਤਿੰਨ ਸ਼ਿਫਟਾਂ 'ਚ ਲੇਬਰ ਲੈ ਕੇ ਜਾਣੀ ਤੇ ਲੇਬਰ ਛੱਡਣੀ, ਤੇ ਇਹ ਇਹਨਾਂ ਦੀ ਡਿਊਟੀ ਹੈ ਜੀ ਬੱਸ ਦੀ। ਸ਼ਾਮ ਦੇ ਟਾਈਮ ਜੀ ਇਹ ਹੈ ਕਿ ਜਿੱਦਾਂ ਸਾਰੇ ਆਪਣਾ ਆਫਿਸ ਵਰਕ ਤੋਂ ਫਰੀ ਹੋ ਕੇ ਰੋ- ਘਰਾਂ ਨੂੰ ਆਉਂਦੇ ਨੇ ਵਾਪਸ, ਤੇ ਇਸ ਕਰਕੇ ਥੋੜ੍ਹਾ ਜਾਮ ਜ਼ਿਆਦਾ ਲੱਗਦਾ ਆ। ਦੇਖੋ, ਪੂਰਾ ਰੋਡ 'ਤੇ ਜਾਮ ਲੱਗਿਆ ਹੋਇਆ ਜੀ।
ਸੋ ਇੱਦਾਂ ਹੈ ਜੀ, ਇਹ ਸਟਰੀਟ ਲਾਈਟਾਂ ਲੱਗੀਆਂ ਪਈਆਂ। ਦੇਖੋ, ਮੈਂ ਸਟਰੀਟ ਲਾਈਟਾਂ ਇਹ ਹੈ ਪੂਰੇ ਕੁਵੈਤ ਦੇ ਵਿੱਚ ਬਹੁਤ ਆ ਜੀ। ਦੇਖੋ, ਸਟਰੀਟ ਲਾਈਟਾਂ ਬਹੁਤ ਆ, ਮਤਲਬ ਰਾਤ ਨੂੰ ਇੰਨੀਆਂ ਕੁ ਸਟਰੀਟ ਲਾਈਟਾਂ ਹੈ ਕਿ ਇੱਥੇ ਆਪਣਾ ਲਾਈਟ ਗੱਡੀ ਦੀ ਭਾਵੇਂ ਨਹੀਂ ਵੀ ਚੱਲਦੀ ਹੋਵੇ ਤਾਂ ਵੀ ਇੰਨੀ ਕੁ ਰੋਸ਼ਨੀ ਰਹਿੰਦੀ, ਤੁਸੀਂ ਆਰਾਮ ਨਾਲ ਯਾਨੀ ਡਰਾਈਵ ਕਰ ਸਕਦੇ ਜੀ। ਅਤੇ ਸਟਰੀਟ ਲਾਈਟਾਂ ਬਹੁਤ ਆ ਜੀ ਅਤੇ ਇੱਦਾਂ ਹੈ ਜੀ। ਇਹ ਜੀ ਆਪਾਂ ਰੋਡ 'ਤੇ ਜਾ ਰਹੇ, ਦੇਖੋ Ford four four by four ਖੜ੍ਹੀ ਸੀ, ਫੋਰਡ ਦੀ ਪਿੱਕਾ ਪਿਕਅਪ ਟਰੱਕ, ਜਿਹੜਾ ਫੋਰਡ ਦਾ ਪਿੱਕਾ ਕਹਿੰਦੇ ਆਪਾਂ ਪੰਜਾਬੀ 'ਚ। ਅਤੇ ਗੱਡੀਆਂ ਯਾਨੀ ਕੁਆਲਿਟੀ ਬਹੁਤ ਵਧੀਆ, ਤਕੜੇ ਤਕੜੇ ਵਧੀਆ ਵਧੀਆ ਬ੍ਰੈਂਡ ਹੈ, ਗੱਡੀਆਂ ਬਹੁਤ ਆ, ਟੋਇਟਾ, ਫੋਰਡ ਦੀਆਂ ਅਤੇ ਨਿਸ਼ਾਨ ਦੀਆਂ, ਠੀਕ ਹੈ ਜੀ। ਸੋ ਆਪਣੀ ਤਾਂ ਤੇ ਬੱਸ ਟਾਟਾ ਦੀ ਆਈ, ਅਤੇ ਓਲਡ ਮਾਡਲ ਹੈ, ਪੁਰਾਣਾ ਮਾਡਲ ਹੈ ਜੀ। ਇਹ ਮੇਰੇ ਖਿਆਲ ਤੇ ਦੋ ਹਜ਼ਾਰ ਅੱਠ ਨੌ ਦੇ ਲਗਭਗ ਮਾਡਲ ਹੈ ਜੀ ਇਹ। ਹਾਂਜੀ, ਇਹ ਟਾਟਾ ਦੀ ਬੱਸ ਹੈ, ਦੋ ਹਜ਼ਾਰ ਅੱਠ ਨੌ ਦੇ ਬਰਾਬਰ ਮਾਡਲ ਹੈ ਕਿ ਆਪਾਂ ਨੂੰ ਚਲੋ ਆਪਣੇ ਇੰਡੀਅਨ ਬ੍ਰੈਂਡ ਹੈ ਟਾਟਾ, ਹੈ ਨਾ ਜੀ, ਬਹੁਤ ਵਧੀਆ। ਮਤਲਬ ਆਪਾਂ ਤਾਂ ਇੱਕ ਵੱਡੀ ਹੋਈ ਗੱਡੀ ਓ ਚਲਾਉਂਦੇ ਹਾਂ ਅਸੀਂ ਤਾਂ, ਬਹੁਤ ਵਧੀਆ ਲੱਗਦੇ ਟਾਟਾ ਦੀ ਗੱਡੀ ਚਲਾਉਣੇ ਨੂੰ, ਇੱਕ ਨੰਬਰ ਹੈ, ਯਾਨੀ ਬਹੁਤ ਵਧੀਆ, ਕੋਈ ਦਿੱਕਤ ਨਹੀਂ। ਜਿਵੇਂ ਆ ਅੱਗੇ ਪਿਕਅਪ ਟਰੱਕ ਜਾ ਰਿਹਾ, ਇਹ ਹੈ ਸ਼ਾਵਰਲੇ ਕੰਪਨੀ ਦਾ, ਇਹ ਸ਼ਾਵਰਲੇ ਕੰਪਨੀ ਦਾ ਪਿਕਅਪ ਟਰੱਕ ਹੈ ਜੀ। ਇਹ ਹੈ ਜੀ ਰੋਡ ਨੰਬਰ ਥਰਟੀ, ਆਪਾਂ ਰੋਡ ਨੰਬਰ ਥਰਟੀ ਤੋਂ ਪੈ ਚੁੱਕੇ ਹਾਂ। ਇਹ ਹੈ ਜੀ ਪੂਰਾ ਮਾਬੁੱਲਾ ਦਾ ਏਰੀਆ, ਇਹ ਹੈ ਬਲੋਕ ਵਨ, ਠੀਕ ਹੈ ਜੀ, ਇਹ ਬਲੋਕ ਵਨ। ਤੇ ਆਹ ਸਾਹਮਣੇ ਹੈ ਜੀ ਹੋਸਪਿਟਲ ਹੈ ਜੀ, ਆਹ ਅਲ ਸਲੀਮ ਇਹ ਹੋਸਪਿਟਲ ਹੈ ਜੀ। ਤੇ ਮਾਵਲਾ ਏਰੀਆ ਜੀ। ਤੇ ਆਪਾਂ ਰੋਡ ਨੰਬਰ ਤੀਹ ਨੂੰ ਚੜ੍ਹ ਚੁੱਕੇ ਹਾਂ, ਇਹ ਸਿੱਧਾ ਹੀ ਚਲਾ ਗਿਆ ਕੁਵੈਤ ਸਿਟੀ, ਕੁਵੈਤ ਸਿਟੀ ਚਲਾ ਗਿਆ ਜੀ। ਤੇ ਕੀ ਹੈ ਕਿ ਸ਼ਾਮ ਦੇ ਟਾਈਮ ਥੋੜ੍ਹਾ ਟ੍ਰੈਫਿਕ ਬਹੁਤ ਹੁੰਦੀ ਰੋਡ 'ਤੇ, ਅਤੇ ਇੱਕ ਸ਼ਾਮ ਨੂੰ, ਸਵੇਰੇ, ਮਤਲਬ ਦੁਪਹਿਰ ਨੂੰ ਥੋੜ੍ਹੀ ਠੀਕ ਹੈ, ਘੱਟ ਹੁੰਦੀ। ਇਹਦੇ ਇਹ ਹੈ ਕਿ ਜਿੰਨੇ ਵੀ ਮਤਲਬ ਲੋਕਲ ਪਬਲਿਕ ਆ ਕੁਵੈਤ ਦੀ, ਅਤੇ ਉਹ ਜ਼ਿਆਦਾ ਕਰਕੇ ਸ਼ਾਮ ਨੂੰ, ਸ਼ਾਮ ਦੇ ਟਾਈਮ ਘੁੰਮਣਾ ਪਸੰਦ ਕਰਦੇ ਅਤੇ ਦਿਨਾਂ ਨੂੰ ਘੁੰਮਣਾ ਨਹੀਂ ਪਸੰਦ ਕਰਦੇ। ਜਿੰਨੇ ਵੀ ਆ ਦੇਖੋ, ਤੁਹਾਨੂੰ ਜ਼ਿਆਦਾ ਕਰਕੇ ਗੱਡੀਆਂ ਸ਼ਾਮ ਨੂੰ ਜ਼ਿਆਦਾ ਬਹੁਤ ਦੇਖਣ ਨੂੰ ਮਿਲਣਗੀਆਂ ਕਿ ਜਿੰਨੇ ਵੀ ਇੱਥੇ ਦੇ ਲੋਕਲ ਕੁਵੈਤੀ ਲੋਕ ਹੈ, ਉਹ ਨਾ ਸ਼ਾਮ ਨੂੰ, ਰਾਤ ਨੂੰ ਬਹੁਤ ਘੁੰਮਣਾ ਪਸੰਦ ਕਰਦੇ। ਦਿਨਾਂ ਨੂੰ ਰੈਸਟ ਕਰਦੇ ਨੇ ਅਤੇ ਸ਼ਾਮ ਨੂੰ ਬਹੁਤ ਘੁੰਮਣਾ ਪਸੰਦ ਕਰਦੇ ਜੀ। ਅਤੇ ਸੋ ਇੱਦਾਂ ਇਹ ਏਰੀਆ ਜੀ ਕੁਵੈਤ ਦਾ ਵਿੱਚ, ਦੇਸ਼ ਕੁਵੈਤ ਦੇ ਵਿੱਚ ਸ਼ਹਿਰ ਮਾਵਲਾ।
ਸੋ ਆ ਓਵਰ ਬ੍ਰਿਜ ਬਣਾਏ ਤੇ ਆਪਾਂ ਜਿੱਦਾਂ ਓਵਰ ਬ੍ਰਿਜ ਤੋਂ ਪਾਰ ਹੋ ਕੇ ਯੂ ਟਰਨ ਮਾਰਨਾ, ਯੂ ਟਰਨ ਮਾਰ ਸਕਦੇ ਆ। ਜਿੱਦਾਂ ਜਿੱਦਾਂ ਲੈਫਟ ਜਾਣਾ, ਲੈਫਟ ਜਾ ਸਕਦੇ, ਰਾਈਟ ਜਾਣਾ, ਰਾਈਟ ਵੀ ਜਾ ਸਕਦੇ ਆ। ਅਤੇ ਮਤਲਬ ਓਵਰ ਬ੍ਰਿਜ ਤੋਂ ਹੋ ਕੇ ਹੀ ਆਪਾਂ ਲੈਫਟ ਜਾਂ ਰਾਈਟ ਕਿਤੇ ਵੀ ਜਾਣਾ ਜਾ ਸਕਦੇ ਹਾਂ, ਅਤੇ ਯੂ ਟਰਨ ਮਾਰਨਾ ਤਾਂ ਯੂ ਟਰਨ ਵੀ ਮਾਰ ਸਕਦੇ ਹਾਂ। ਇਹ ਛੋਟੀਆਂ ਬੱਸਾਂ ਹੈ ਜੀ ਕੰਪਨੀ ਦੀਆਂ, ਜਿਵੇਂ ਆਹ ਦੇਖੋ, ਇਹ ਟੋਇਟਾ ਦੀ ਬੱਸ ਹੈ, ਟੋਇਟਾ ਕੋਸਟਰ, ਇਹਦਾ ਨਾਂ ਹੈ ਕੋਸਟਰ। ਇਹ ਕੰਪਨੀ ਦੀਆਂ ਛੋਟੀਆਂ ਬੱਸਾਂ ਹੈ ਟੋਇਟਾ ਦੀਆਂ।